ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ?
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796991।
ਠੀਕ ਹੈ ਜੀ। ਤੇ ਬਾਈ ਕਿਹੜਾ ਸੂਆ ਸੂੰਦੀ ਆ ਵਹਿੜ?
ਇਹ ਜੀ ਕਹਿਣ ਨੂੰ ਆਪਾਂ ਕਿਹੜਾ ਮਰਜ਼ੀ ਕਹਦੇ, ਤੀਜੇ ਸੂਏ ਸੂਗੀ ਜੀ।
ਕਿੰਨੇ ਕੁ ਦਿਨ ਲਊ ਬਾਈ?
ਇਹ ਲੈ ਜੂ ਜੀ 8 ਕੁ ਦਿਨ ਹਜੇ।
8 ਕੁ ਦਿਨ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਦੁੱਧ ਦੇ ਦਿੰਦੀ ਆ ਜੀ ਇਹ, ਐਵੇਂ ਕਹਿਣ ਨੂੰ ਤਾਂ ਆਪਾਂ ਬਾਹਲਾ ਕਹੀ ਜਾਗੇ, 15-16 ਕਿਲੋ ਦੇ ਦਿੰਦੀ ਆ।
ਠੀਕ ਆ।
ਬਾਕੀ ਜਰਸੀ ਆ।
ਜਰਸੀ ਆ।
ਹਾਂ, ਰਾਜੀ ਆ, ਕੋਈ ਲਿੱਸੀ ਨਹੀਂ, ਤੀਜੇ ਸੂਏ ਸੂਗੀ। ਠੰਡੀ ਸੀਲ ਆ।
ਠੀਕ ਆ। ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ ਆ। ਕੱਲੀ ਕੱਚੀ ਕੱਚੀ ਆ ਹਨਾ?
ਹਾਂ, ਕੱਚੀ ਹੈਗੀ ਆ, ਦਿਨ ਲੈ ਜੂ ਹਜੇ 8 ਦਿਨ।
ਫੇਸ ਦੀ ਬਿਊਟੀ ਚੰਗੀ ਆ, ਥਣ ਨੇੜ ਤੋਂ ਚੈੱਕ ਕਰਵਾਉਂਦੇ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂ ਹਾਂ।
ਕੱਲੀ ਕੱਚੀ ਕੱਚੀ ਆ।
ਕੱਚੀ ਹੈਗੀ ਆ।
ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ, ਖੋਲਿਓ।
ਇੰਨਾ ਕੁ ਨਾਰਮਲ ਸੇਵਾ ਦੀ ਦੁੱਧ ਦੇਈ ਜਾਂਦੀ ਆ।
ਠੀਕ ਆ ਬਾਈ।
ਜੇ ਵੱਧ ਲੈਣਾ ਅਗਲਾ, ਸੇਵਾ ਵਧੀਆ ਨਾ ਵੱਧ ਦੇ ਦੂਗੀ। ਬਾਕੀ ਭਾਰੀ ਆ, ਕੋਈ ਲਿੱਸੀ ਨਹੀਂ।
ਸਹੀ ਗੱਲ ਆ ਬਾਈ।
ਤੀਜੇ ਸੂਏ ਸੂਗੀ। ਬਾਕੀ ਭਾਅ ਤੋਕੜਾਂ ਵਾਲਾ ਗਾ।
ਭਾਅ ਤੋਕੜਾਂ ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾ ਬਾਈ।
ਬਸ।
ਕੀ ਮੁੱਲ ਆ ਫਿਰ ਜਾਇਜ਼?
ਜੇ ਤਾਂ ਮੁੱਲ ਕਰਾਉਣਾ ਫਿਰ ਤਾਂ 40 ਕਰਾ ਲਾ, 42 ਕਰਾ ਲਾ, 45 ਕਰਾ ਲਾ, ਪਰ 35,000 ਦੀ ਦੇਵਾਂਗੇ, 35 ਤੋਂ ਛੋੜ ਕਰਾਂਗੇ।
ਜਮਾ ਜਾਇਜ਼ ਮੁੱਲ ਆ, ਮੁੱਲ
ਤੋਕੜਾਂ ਵਾਲਾ ਮੁੱਲ ਆ ਬਸ। ਬਸ।
ਜਿੱਡਾ ਮਰਜ਼ੀ ਮੁੱਲ ਕਰਾ ਲਓ ਬਾਈ ਕਹਿੰਦਾ 35,000 ਦੇ ਵਿੱਚੋਂ ਛੋੜ ਛੱਪਾ ਕੋਈ ਚੱਕਰ ਨਹੀਂ, ਕਰ ਦਿਆਂਗੇ ਬਾਈ। ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ, ਕੱਲੀ ਕੱਚੀ ਕੱਚੀ ਆ।
ਬਸ ਠੰਡੀ ਸੀਲ ਆ, ਬਾਕੀ ਜਰਸੀ ਆ, ਕੋਈ ਲੱਸੀ ਨਹੀਂ, ਲਾਵੇਂ ਨਹੀਂ।
ਆ ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾ। ਕਹਿੰਦੇ ਬਾਈ ਕੱਲੀ ਕੱਚੀ ਕੱਚੀ ਆ, ਬਲ ਦਿਖਾ ਦੇ ਲੈ ਕਿੰਨੇ ਪਏ ਆ।
ਇੰਨੇ ਵਲ ਪਿਆ ਹਜੇ, ਸਾਰੇ ਕੱਢ ਕੇ ਫਿਰ ਸੂਣਾ ਨੇ।
ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ।
ਨਾੜ ਨੂੜ ਦਿਖਾ ਦੇ ਥੱਲੇ ਕਿੰਨੀ ਨਾੜ ਦੁੱਧ ਵਾਲੀ।
ਸਹੀ ਗੱਲ ਆ ਬਾਈ।
ਹਾਂ, ਨਾੜ ਦੇਖ।
ਬਾਕੀ ਮੁੱਲ ਜਾਇਜ਼ ਆ ਯਾਰ।
ਹਾਂ, ਮੁੱਲ ਤਾਂ ਤੋਕੜਾਂ ਵਾਲਾ ਮੁੱਲ ਆ। ਇਹਨੇ ਤਾਂ ਤੋਕੜ ਦਿੰਦਾ ਅਗਲਾ।
ਸਹੀ ਗੱਲ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।